ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਪੀਲਾ ਕੜਾਹ। ਤੇ ਇੱਥੇ ਇੱਕ ਕੌਲੀ ਸੀ ਮੈਂ ਰਵੇ ਦੀ ਲੈ ਲਈ ਸੀ, ਰਵੇ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਆ। ਤੇ ਇੱਕ ਕੌਲੀ ਆਪਾਂ ਖੰਡ ਪਾਵਾਂਗੇ, ਇੱਕ ਕੌਲੀ ਘਿਓ ਦੀ ਤੇ ਇੱਕ ਚਮਚਾ ਵੇਸਣ ਲਿਆ ਸੀ, ਵੇਸਣ ਨੂੰ ਵੀ ਆਪਾਂ ਸਾਫ਼ ਕਰ ਲਿਆ। ਡਰਾਈ ਫਰੂਟ ਪਾਵਾਂਗੇ, ਬਦਾਮ, ਸੌਗੀ, ਕਾਜੂ, ਤੇ ਇਹਨਾਂ ਦੇ ਮੈਂ ਚੌਪ ਕਰ ਲਿਆ ਸੀ, ਦੋ ਦੋ ਪੀਸ ਕਰ ਲਏ ਸੀ ਬਦਾਮਾਂ ਦੇ, ਕਾਜੂਆਂ ਦੇ। ਤੇ ਸਾਰਾ ਨਾਪ ਮੈਂ ਇੱਕ ਹੀ ਕੌਲੀ ਨਾਲ ਰੱਖਿਆ ਸੀ, ਸੇਮ ਆਪਾਂ ਇਹੋ ਹੀ ਕੌਲੀ ਲਈ ਸੀ ਨਾਪ ਦੀ। ਰਵਾ, ਸੂਜੀ ਸੂਜੀ ਘਿਓ, ਖੰਡ ਇੱਕੋ ਹੀ ਕੌਲੀ ਦਾ ਨਾਪ ਰੱਖਿਆ ਸੀ। ਤੇ ਹੁਣ ਆਪਾਂ ਪਾਣੀ ਦਾ ਵੀ ਇੱਕ ਨਾਪ ਹੀ ਰੱਖਾਂਗੇ। ਆਪਾਂ ਜਿਹੜਾ ਚਾਹ ਵਾਲਾ ਪਤੀਲਾ ਹੁੰਦਾ, ਉਹਦੇ ਵਿੱਚ ਆਪਾਂ ਪਾਣੀ ਨੂੰ ਗਰਮ ਕਰ ਲਵਾਂਗੇ। ਇੱਕ ਕੌਲੀ ਰਵੇ ਦੇ ਵਿੱਚ ਤਿੰਨ ਕੌਲੀਆਂ ਪਾਣੀ ਪਾਵਾਂਗੇ ਆਪਾਂ। ਤਿੰਨ ਕੌਲੀਆਂ ਪਾਣੀ ਪਾਤਾ ਤੇ ਇਹਦੇ ਵਿੱਚ ਆਪਾਂ ਕਲਰ ਨੂੰ ਮਿਲਾ ਦੇਵਾਂਗੇ। ਕਲਰ ਪਾ ਕੇ ਇਹਨੂੰ ਆਪਾਂ ਗਰਮ ਕਰ ਲਵਾਂਗੇ ਪਾਣੀ ਨੂੰ। ਸਭ ਤੋਂ ਪਹਿਲਾਂ ਆਪਾਂ ਘਿਓ ਨੂੰ ਪਾ ਦੇਵਾਂਗੇ। ਇੰਨਾ ਘਿਓ ਆਪਾਂ ਬਚਾ ਕੇ ਰੱਖ ਲਵਾਂਗੇ। ਘਿਓ ਨੂੰ ਗਰਮ ਕਰਕੇ ਫਿਰ ਆਪਾਂ ਸੂਜੀ ਨੂੰ ਪਾ ਦੇਵਾਂਗੇ। ਘਿਓ ਗਰਮ ਹੋ ਗਿਆ, ਹੁਣ ਆਪਾਂ ਸੂਜੀ ਪਾ ਦੇਵਾਂਗੇ। ਸੂਜੀ ਪਾ ਕੇ ਮਿਕਸ ਕਰ ਦੇਵਾਂਗੇ ਘਿਓ ਦੇ ਵਿੱਚ। ਸੂਜੀ ਨੂੰ ਆਪਾਂ ਲੋ ਫਲੇਮ ਤੇ ਭੁੰਨ ਲਵਾਂਗੇ, ਜ਼ਿਆਦਾ ਸੇਕ ਤੇ ਨਹੀਂ ਆਪਾਂ ਸੂਜੀ ਨੂੰ ਭੁੰਨਣਾ। ਸੂਜੀ ਨੂੰ ਉਦੋਂ ਤੱਕ ਭੁੰਨਾਂਗੇ ਜਿੰਨਾ ਚਿਰ ਇਹਦਾ ਕਲਰ ਨਹੀਂ ਚੇਂਜ ਹੁੰਦਾ, ਉਦੋਂ ਤੱਕ ਆਪਾਂ ਭੁੰਨਦੇ ਰਵਾਂਗੇ ਇਹਨੂੰ। ਸੂਜੀ ਸਾਡੀ ਭੁੰਨ ਹੋ ਗਈ ਤੇ ਸੂਜੀ ਨੇ ਘਿਓ ਛੱਡ ਦਿੱਤਾ। ਤੇ ਹੁਣ ਆਪਾਂ ਇੱਕ ਚਮਚਾ ਵੇਸਣ ਦਾ ਪਾ ਦੇਵਾਂਗੇ। ਵੇਸਣ ਪਾ ਕੇ ਕੜਾਹ ਬਹੁਤ ਵਧੀਆ ਦਾਣੇਦਾਰ ਬਣਦਾ ਆ। ਤੇ ਵੇਸਣ ਪਾ ਕੇ ਵੀ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਲਵਾਂਗੇ। ਦੋ ਤਿੰਨ ਮਿੰਟ ਵਾਸਤੇ ਵੇਸਣ ਪਾ ਕੇ ਭੁੰਨਾਂਗੇ, ਵੇਸਣ ਕੱਚਾ ਨਾ ਰਵੇ। ਨਾਲ ਡਰਾਈ ਫਰੂਟ ਪਾ ਦੇਵਾਂਗੇ। ਇਹਨਾਂ ਨੂੰ ਦੋ ਕੁ ਮਿੰਟ ਵਾਸਤੇ ਭੁੰਨ ਭੁੰਨ ਲਵਾਂਗੇ।
ਉਸ ਤੋਂ ਬਾਅਦ ਆਪਾਂ ਖੰਡ ਨੂੰ ਪਾ ਦੇਵਾਂਗੇ। ਖੰਡ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ। ਦੋ ਤਿੰਨ ਮਿੰਟ ਹੋ ਗਏ ਸੀ ਖੰਡ ਪਾ ਕੇ ਆਪਾਂ ਸੂਜੀ ਨੂੰ ਭੁੰਨਦੇ ਹੋਏ। ਹੁਣ ਆਪਾਂ ਪਾਣੀ ਗਰਮ ਕੀਤਾ ਸੀ, ਉਹ ਪਾਣੀ ਨੂੰ ਪਾ ਦਾਂਗੇ ਹੌਲੀ ਹੌਲੀ। ਇੱਕਦਮ ਨਹੀਂ ਆਪਾਂ ਪਾਣੀ ਪਾਵਾਂਗੇ ਗਰਮ। ਪਾਣੀ ਪਾ ਕੇ ਹੌਲੀ ਹੌਲੀ ਹਿਲਾਵਾਂਗੇ। ਲੋ ਫਲੇਮ ਤੇ ਹੀ ਆਪਾਂ ਪਾਣੀ ਪਾ ਕੇ ਰੱਖਿਆ ਸੀ ਤੇ ਵੇਖੋ ਹੌਲੀ ਹੌਲੀ ਗਾੜਾ ਹੋ ਗਿਆ। ਤੇ ਲੋ ਫਲੇਮ ਤੇ ਹੀ ਆਪਾਂ ਇਹਨੂੰ ਹੋਰ ਪਕਾਵਾਂਗੇ। ਬਿਨਾਂ ਢੱਕਣ ਤੋਂ ਹੀ ਆਪਾਂ ਕੜਾਹ ਬਣਾਤਾ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਬਣਿਆ। ਹਾਲੀ ਹੋਰ ਆਪਾਂ ਇਹਨੂੰ ਦੋ ਤਿੰਨ ਮਿੰਟ ਵਾਸਤੇ ਗੈਸ ਤੇ ਰੱਖਾਂਗੇ। ਜਿਹੜਾ ਘਿਓ ਆਪਾਂ ਬਚਾ ਕੇ ਰੱਖਿਆ ਸੀ, ਹੁਣ ਘਿਓ ਪਾ ਦੇਵਾਂਗੇ ਆਪਾਂ। ਘਿਓ ਪਾ ਕੇ ਮਿਕਸ ਕਰ ਦੇਵਾਂਗੇ। ਗੈਸ ਨੂੰ ਬੰਦ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਕੜਾਹ ਬਣ ਕੇ ਤਿਆਰ ਹੋਇਆ। ਪੀਲੇ ਕੜਾਹ ਨੂੰ ਆਪਾਂ ਸਰਵ ਕਰ ਦੇਵਾਂਗੇ। ਪੀਲੇ ਕੜਾਹ ਦੀ ਰੈਸਪੀ ਵਧੀਆ ਲੱਗੀ ਹੋਏਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ ਤੇ ਬੈਲ ਦਾ ਬਟਨ ਜਰੂਰ ਦਬਾ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਅਗਲੀ ਵੀਡੀਓ ਤੋਂ ਫੇਰ ਮਿਲਾਂਗੇ।